ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਂਝੀ ਕਮੇਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਨਜਾਇਜ਼ ਪਰਚਾ ਰੱਦ ਕਰੋ। ਰੱਦ ਕਰੋ, ਰੱਦ ਕਰੋ। ਬਿਜਲੀ ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਵਾਜ਼ ਦੋ। ਹਮ ਏਕ ਹੈਂ। ਆਵਾਜ਼ ਦੋ। ਹਮ ਏਕ ਹੈਂ। जो हमसे टकराएगा, ਚੂਰ ਚੂਰ ਹੋ ਜਾਏਗਾ। जो हमसे टकराएगा, ਚੂਰ ਚੂਰ ਹੋ ਜਾਏਗਾ। ਇਹ ਧਰਨਾ ਹੀ ਜਿਹੜਾ ਵਾ ਸਾਡੇ ਪਿਛਲੇ ਸਮੇਂ ਦੇ ਵਿੱਚ ਪਿੰਡ ਖਹਿਰੇ ਵਿੱਚ ਇੱਕ ਘਟਨਾ ਹੋਈ ਆ, ਜਿਹਦੇ ਵਿੱਚ ਕਿ ਉੱਥੇ ਕਰੰਟ ਲੱਗ ਕੇ ਤੇ ਡੈਥ ਹੋਈ ਆ ਔਰ ਉਹ ਜਿਹੜਾ ਕਰੰਟ ਲੱਗਾ ਵਾ ਉਹ ਬਿਲਕੁਲ ਹੀ ਖਪਤਕਾਰ ਦੀ ਜਾਂ ਉਹ ਜਿਹੜਾ ਕੋਈ ਕੰਬਾਈਨ ਦਾ ਡਰਾਈਵਰ ਸੀ ਉਹਦੀ ਨਿਗਹਿਲੀ ਨਾਲ ਹੋਇਆ। ਔਰ ਉਹ ਇਹੋ ਜਿਹਾ ਜਿਹੜੀ ਘਟਨਾ ਇਹਦੇ ਸਾਨੂੰ ਵੀ ਅਫਸੋਸ ਆ, ਪਰ ਇਸ ਤੋਂ ਉਲਟ ਉਹਨਾਂ ਨੇ ਕੀ ਕੀਤਾ ਕਿ ਥਾਣਾ ਅਲੀਵਾਲ ਦੇ ਵਿੱਚ ਸਾਡੇ ਮੁਲਾਜ਼ਮਾਂ ਦੇ ਉੱਤੇ ਜਿਹੜਾ ਵਾ ਪਰਚਾ ਦਰਜ ਕਰਾਇਆ ਵਾ, ਜਿਹੜਾ ਕਿ ਬਿਲਕੁਲ ਗਲਤ ਆ। ਸਾਡੇ ਮੁਲਾਜ਼ਮਾਂ 'ਚ ਇਸ ਗੱਲ ਦਾ ਰੋਸ ਆ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜੁਆਇੰਟ ਕਮੇਟੀ ਅਸੀਂ ਬਣਾਈ ਆ, 7 ਦਿਨਾਂ ਦਾ ਅਸੀਂ ਉਹਨਾਂ ਨੂੰ ਅਲਟੀਮੇਟ ਦਿੱਤਾ ਹੋਇਆ ਵਾ। ਜੇਕਰ ਉਹ ਪਰਚਾ ਰੱਦ ਨਾ ਹੋਇਆ ਤੇ ਅਸੀਂ ਸਾਰਾ ਕੰਮਕਾਰ ਜਿਹੜਾ ਠੱਪ ਕਰਾਂਗੇ, ਚਾਹੇ ਸਾਨੂੰ ਡਿਵੀਜ਼ਨ ਲੈਵਲ ਤੇ, ਸਰਕਲ ਲੈਵਲ ਤੇ ਵੀ ਕੰਮ ਬੰਦ ਕਰਨੇ ਪੈਣ, ਅਸੀਂ ਜਿਹੜੇ ਆ ਉਹ ਮੁਜ਼ਾਹਰਾ ਲਾਵਾਂਗੇ। ਅਸੀਂ ਜਿਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਪ੍ਰਸ਼ਾਸਨ ਦੀ ਹੋਵੇਗੀ ਜਾਂ ਸਾਡੇ ਉੱਚ ਅਧਿਕਾਰੀਆਂ ਦੀ ਹੋਵੇਗੀ। ਅਸੀਂ ਇਹ ਕੰਮ ਜਿਹੜਾ ਵਾ ਠੱਪ ਕਰਾਂਗੇ ਅੱਜ ਤੋਂ 5 ਦਿਨਾਂ ਬਾਅਦ।
ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਪਰਚਾ ਨਾ ਰੱਦ ਕੀਤਾ ਤੇ ਸਾਨੂੰ ਮਜਬੂਰ ਹੋ ਕੇ ਆਪਾਂ ਥਾਣੇ ਦਾ ਘਿਰਾਓ ਕਰਾਂਗੇ। ਅਸੀਂ ਦੋਸ਼ੀ ਉਹ ਮੰਨਦੇ ਹਾਂ ਵੀ ਜਿਹੜਾ ਕੰਬਾਈਨ ਚਾਲਕ ਆ, ਉਹਦੇ ਕੋਲ ਜਿਹੜਾ ਗਲਤ ਗਲਤ ਤਰੀਕੇ ਨਾਲ ਉਹਨੇ ਵਿੱਚ ਜਦੋਂ ਬੱਚੇ ਦੀ ਜਾਨ ਗਈ। ਹੈ ਕਸੂਰਵਾਰ ਜਿਹੜਾ ਚਾਲਕ, ਜਿਹੜਾ ਡਰਾਈਵਰ ਹੈ, ਉਹਦੀ ਗਲਤੀ ਦੇ ਨਾਲ ਸਾਡੇ ਮੁਲਾਜ਼ਮ ਦੋ ਆ, ਉਹਨਾਂ ਤੇ ਦਿੱਤਾ ਜਿੰਨਾਂ ਦੀ ਉੱਥੇ ਡਿਊਟੀ ਬਣਦੀ ਸੀਗੀ।
ਤੇ ਪਰ
ਬਿਲਕੁਲ ਨਜਾਇਜ਼, ਨਾ ਉਹਨਾਂ ਨੂੰ ਕੋਈ ਇਤਲਾਹ ਦਿੱਤੀ ਹੈ, ਨਾ ਕੋਈ ਦਫ਼ਤਰ ਨੂੰ ਇੰਟੀਮੇਟ ਕੀਤਾ। ਇਹ ਤੇ ਨਜਾਇਜ਼ ਤੌਰ ਤੇ ਆਪਣੇ ਧੱਕੇਸ਼ਾਹੀ ਨਾਲ ਪਰਚਾ ਦਰਜ ਕਰਾਇਆ, ਜਿਹਦੇ ਰੋਸ ਵਜੋਂ ਆਪਾਂ ਅੱਜ ਪ੍ਰੋਟੈਸਟ ਕਰ ਰਹੇ ਹਾਂ।
ਇਹ ਖਪਤਕਾਰਾਂ ਦੀ ਬਿਲਕੁਲ ਅਣਗਹਿਲੀ ਹੈ ਜੀ। ਜੇ ਉਹ ਸਾਡੇ ਮੁਲਾਜ਼ਮਾਂ ਨੂੰ ਸੂਚਿਤ ਕਰਦੇ ਤਾਂ ਅਸੀਂ ਪਰਮਿਟ ਲੈ ਆਉਂਦੇ। ਉਹਨਾਂ ਨੇ ਨਜਾਇਜ਼ ਹੀ ਆਪਣੀ ਕੰਬਾਈਨ ਵਾੜੀ ਆ ਤੇ ਚਾਲਕ ਦੀ ਗਲਤੀ ਆ। ਚਾਲਕ ਬਿਲਕੁਲ ਸਹੀ ਆ, ਉਹਦੇ ਬੱਚੇ ਨੇ ਹੱਥ ਲਾ ਕੇ ਉੱਤੇ ਤਾਰਾਂ ਨੂੰ ਉਹਨੇ ਉੱਪਰ ਬੰਬੂ ਲਾ ਤਾ ਵਾ, ਜਿਹਦੇ ਕਰਕੇ ਐਕਸੀਡੈਂਟ ਦਾ ਕਾਰਨ ਬਣਿਆ ਵਾ। ਜੇ ਸਾਡੇ ਮੁਲਾਜ਼ਮ ਨੂੰ ਸੂਚਿਤ ਕਰਦੇ ਤੇ ਸਾਡੇ ਮੁਲਾਜ਼ਮ ਉਹਨੂੰ ਪਰਮਿਟ ਲੈ ਦਿੰਦੇ। ਇਹ ਪਰਚੇ ਜਿਹੜੇ ਨਜਾਇਜ਼ ਬਣੇ ਵਾ, ਇਹਨੂੰ ਰੱਦ ਕੀਤਾ ਜਾਵੇ। ਸਾਡੇ ਜਥੇਬੰਦੀ ਸਾਰੇ ਸਹਿਮਤੀ ਆ, ਜੁਆਇੰਟ ਫੋਰਮ ਐਕਸ਼ਨ ਕਮੇਟੀ ਬਣੀ ਆ ਜੀ। ਉਹਨਾਂ ਨੇ ਸਾਰੀ ਸਲਾਹ ਕੀਤੀ ਦੀ ਆ ਵੀ ਅਸੀਂ 4-5 ਦਿਨਾਂ ਦੇ ਵਿੱਚ ਵਿੱਚ ਅਸੀਂ ਕੰਮ ਕਾਰ ਬੰਦ ਕਰਾਂਗੇ ਤੇ ਪਰਚੇ ਰੱਦ ਕਰਾਵਾਂਗੇ ਜੀ।
ਇਹ ਕਿੱਥੋਂ ਦੀ ਘਟਨਾ?
ਪਰਚਾ ਘਣੀਆਂ ਕੇ ਬਾਂਗਰ ਦਰਜ ਹੋਇਆ ਜੀ, ਖੋਖਰ ਪਿੰਡ ਦੀ ਘਟਨਾ ਜੀ। ਖੈਰੇ, ਖੈਰੇ, ਸੌਰੀ, ਖੈਰਾ ਏਪੀ ਫੀਡਰ ਹੈ ਸਾਡਾ ਜੀ ਉੱਥੇ।